ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਅਤੇ ਫੇਸਬੁੱਕ ਤੇ ਸਵਾਗਤ ਹੈ। ਅੱਜ ਦੀ ਆਪਾਂ ਲੈ ਕੇ ਗੋਲ ਪਰਨੇ ਦੀ ਵੀਡੀਓ, ਜਿਹਦੀ ਲੈਂਥ ਹੈਗੀ ਹੈ 4 ਮੀਟਰ, ਕੱਪੜਾ ਜਿਹੜਾ ਫੁੱਲ ਵਰਤ ਹੈ। ਸਭ ਤੋਂ ਪਹਿਲਾਂ ਜਿਹੜਾ ਆਪਣੇ ਪਰਨੇ ਦੇ ਇੱਕ ਕਿਨਾਰੇ ਨੂੰ ਅੰਦਰ ਨੂੰ ਫੋਲਡ ਕਰਕੇ ਉਹਦੀ ਇੱਕ ਟ੍ਰਾਇੰਗਲ ਪੂਣੀ ਬਣਾ ਕੇ ਲੜ ਨਾਲ ਜਿਹੜਾ ਆਪਾਂ ਸਿਰ ਕਵਰ ਕਰਕੇ ਉਹਦੇ ਉੱਪਰ ਦੂਜਾ ਲੜ ਘੁਮਾ ਕੇ ਜਿਹੜੇ ਆਪਣੇ ਦੋ ਹੀ ਕੰਨ ਕਵਰ ਕਰਕੇ ਫਿਰ ਲੜ ਨੂੰ ਗੋਲਾਈ 'ਚ ਕਰਕੇ ਵਾਲ ਇਕੱਠੇ ਕਰਕੇ ਜਿਹੜਾ ਲੜ ਨੂੰ ਲੋਡ ਕਰਕੇ ਲਗਾ ਦੇਣਾ ਹੈ। ਤੇ ਆਪਾਂ ਲੜ ਨੂੰ ਗੋਲਾਈ 'ਚ ਕਰਕੇ ਲਗਾਵਾਂਗੇ। ਉਸ ਤੋਂ ਬਾਅਦ ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰਨਾ, ਪੂਣੀ ਅਗਲ ਤੋਂ ਬਾਅਦ ਥੱਲੇ ਰੱਖ ਕੇ ਬੰਦ ਤੇ ਰੱਖਣਾ ਤੇ ਦੋ ਕੰਨਾਂ ਨੂੰ ਉਹਦੀ ਇੱਕ ਟੈਪ ਦੀ ਪੂਣੀ ਬਣਾ ਲੈਣੀ ਹੈ। ਇੱਕ ਕਿਨਾਰੇ ਨੂੰ ਦੂਜੇ ਕੰਨਾਂ ਨਾਲ ਜੋੜ ਕੇ ਉਹਦੀ ਇੱਕ ਟੈਪ ਦੀ ਪੂਣੀ ਬਣਾ ਕੇ ਫਿਰ ਉਹਦੇ ਵਿੱਚ ਵਾਲ ਪਾ ਕੇ ਜਿੱਥੇ ਆਪਣੇ ਪਹਿਲੇ ਦੇ ਵਾਲ ਮੁੱਕਦੇ ਹੋਣਗੇ ਉੱਥੇ ਜਿਹੜਾ ਲੜ ਨੂੰ ਲੋਡ ਕਰਕੇ ਲੜ ਨੂੰ ਗੋਲਾਈ 'ਚ ਕਰਕੇ ਲਗਾਵਾਂਗੇ। ਤੇ ਵਾਲ ਜਿਹੜੇ ਇਕੱਠੇ ਕਰਕੇ ਜਿਹੜਾ ਲੜ ਨੂੰ ਲੋਡ ਕਰਕੇ ਲਗਾ ਦੇਣਾ। ਤੇ ਹੁਣ ਜਿਹੜੇ ਆਪਾਂ ਲੜ ਲਾਏ ਸੀ ਉਹਨਾਂ ਜਿਹੜੇ ਆਪਾਂ ਵਾਲ ਪਾਏ ਸੀ ਉਹਨਾਂ ਦੀ ਜਿਹੜੀ ਆਪਾਂ ਸੈਟਿੰਗ ਕਰ ਲੈਣੀ ਆ। ਨਾਲ ਨਾਲ ਬਾਕੀ ਪੱਗ ਜਿਹੜੀ ਆਪਾਂ ਸੈਟਿੰਗ ਕਰ ਲੈਣੀ ਹੈ, ਪਰਨੇ ਜਿਹੜੀ ਆਪਾਂ ਸੈਟਿੰਗ ਕਰ ਲੈਣੀ ਆ। ਤੇ ਉਸ ਤੋਂ ਬਾਅਦ ਜਿਹੜਾ ਆਪਾਂ ਅਗਲਾ ਲੜ ਲਾਉਣਾ, ਉਹ ਜਿਵੇਂ ਦੱਸਿਆ ਹੀ ਇੱਕ ਕਿਨਾਰੇ ਨੂੰ ਇੱਕ ਕਿਨਾਰੇ ਨਾਲ ਜੋੜ ਕੇ ਉਹਦੀ ਇੱਕ ਟਾਈਪ ਦੀ ਪੂਣੀ ਬਣਾ ਕੇ ਤੇ ਫਿਰ ਉਂਗਲੀ ਦੇ ਅੰਗੂਠੇ ਜਿਹੜੇ ਵਾਲ ਇਕੱਠੇ ਕਰਕੇ ਲੜ ਨੂੰ ਗੋਲਾਈ 'ਚ ਕਰਕੇ ਫਿਰ ਜਿੱਥੇ ਆਪਣੇ ਪਹਿਲੇ ਦੇ ਵਾਲ ਮੁੱਕਦੇ ਹੋਣਗੇ ਉੱਥੇ ਜਿਹੜਾ ਲੜ ਨੂੰ ਲੋਡ ਕਰਕੇ ਲਗਾ ਦੇਣਾ। ਤੇ ਵਾਲ ਜਿਹੜੇ ਉਹ ਲੋਡ ਕਰਕੇ ਲਗਾਵਾਂਗੇ। ਜਿਹੜੇ ਉੱਪਰ ਲੜ ਸਾਡਾ ਖੁੱਲ੍ਹਾ, ਉਹਦੇ ਨਾਲ ਜਿਹੜਾ ਆਪਾਂ ਸਿਰ ਉਹ ਚੰਗੀ ਤਰ੍ਹਾਂ ਟਾਈਟ ਕਵਰ ਕਰ ਲੈਣਾ। ਹੁਣ ਜਿਹੜਾ ਆਪਾਂ ਲੜ ਲਿਆ ਉਹਦੇ ਜਿਹੜੇ ਆਪਾਂ ਵਾਲ ਵਧਾ ਲੈਣੇ ਨੇ, ਉਹਨਾਂ ਨੂੰ ਸੰਘਣੇ ਕਰ ਲੈਣਾ। ਤੇ ਉਹਨਾਂ ਨੂੰ ਸੰਘਣੇ ਕਰਨ ਲਈ ਸੂਈ ਜਾਂ ਬਾਜ ਆਪਣਾ ਪੱਗ ਪਿੰਨ ਵਰਤ ਸਕਦੇ ਹੋ।
ਉਸ ਤੋਂ ਬਾਅਦ ਅਗਲਾ ਲੜ ਲਾਉਣਾ। ਲੜ ਦੇ ਜਿਵੇਂ ਤੁਸੀਂ ਇੱਕ ਕਿਨਾਰੇ ਨਾਲ ਇੱਕ ਕਿਨਾਰੇ ਨਾਲ ਜੋੜ ਕੇ ਉਹਦੀ ਇੱਕ ਟਾਈਪ ਦੀ ਪੂਣੀ ਬਣਾ ਕੇ ਤੇ ਫਿਰ ਉਹ ਵਾਲ ਇਕੱਠੇ ਕਰਕੇ ਜਿਹੜਾ ਲੜ ਨੂੰ ਲੋਡ ਕਰਕੇ ਲਗਾ ਦੇਣਾ। ਨਾਲ ਜਿਹੜਾ ਬਾਕੀ ਪਰਨੇ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਆ। ਤੇ ਜਿਹੜੇ ਵੀ ਸਾਡੇ YouTube channel ਤੋਂ ਨਵੇਂ ਨੇ, ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਜਿਹੜੇ ਵੀ ਸਾਡੇ Facebook page ਤੋਂ ਨਵੇਂ ਨੇ, ਸਾਡੇ Facebook page ਨੂੰ ਫੋਲੋ ਜ਼ਰੂਰ ਕਰਿਓ। ਉਸ ਤੋਂ ਬਾਅਦ ਜਿਹੜਾ ਆਪਣਾ ਲਾਸਟ ਲੜ ਹੁੰਦਾ, ਉਹਨੂੰ ਜਿਹੜਾ ਤੁਸੀਂ ਵਾਲ ਪਾ ਕੇ ਲਗਾ ਸਕਦੇ ਹੋ, ਸਿੰਪਲ ਸਾਫ਼ ਕਰਕੇ ਲਗਾ ਸਕਦੇ ਹੋ। ਇਹ ਤਾਂ ਤੁਹਾਡਾ ਡਿਪੈਂਡ ਆ, ਜਿਵੇਂ ਤੁਹਾਨੂੰ ਵਧੀਆ ਲੱਗਦਾ ਤੁਸੀਂ ਉਸ ਤਰੀਕੇ ਨਾਲ ਕਰ ਸਕਦੇ ਹੋ। ਤੇ ਫਿਰ ਜਿਹੜਾ ਲੜ ਨੂੰ ਲੋਡ ਕਰਕੇ ਦੱਬ ਲੈਣਾ, ਉੱਪਰ ਹੀ ਦੱਬਾਂਗੇ ਲੜ ਨੂੰ। ਤੇ ਨਾਲ ਜਿਹੜਾ ਬਾਕੀ ਪਰਨੇ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਆ। ਤੇ ਜੇ ਵੀਡੀਓ ਪਸੰਦ ਆਈ ਤਾਂ ਆਪਣੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜਿਹੜੀ ਤੁਹਾਨੂੰ ਪਰਨਾ ਜਿਹੜਾ ਉਹ ਕਿਸ ਤਰ੍ਹਾਂ ਲੱਗਿਆ। ਤੇ ਵੀਡੀਓ ਉਹਨਾਂ ਵੀਰਾਂ ਤੱਕ ਜ਼ਰੂਰ ਪਹੁੰਚਾਇਓ ਜਿਨ੍ਹਾਂ ਵੀਰਾਂ ਨੂੰ ਗੋਲ ਪਰਨਾ ਬੰਨ੍ਹਣ 'ਚ ਕੀ ਪ੍ਰੋਬਲਮ ਆਉਂਦੀ ਆ। ਜੇ ਤੁਸੀਂ ਸਾਡੇ ਪੇਜ 'ਤੇ ਨਵੇਂ ਹੋ ਜਾਂ ਚੈਨਲ 'ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰਿਓ ਤਾਂ ਜੋ ਜਿਹੜੇ ਤੁਹਾਨੂੰ ਹਰ ਰੋਜ਼ ਨਵੀਆਂ ਅਪਡੇਟਸ ਮਿਲਦੀਆਂ ਰਹਿਣ।
ਤੇ ਜਲਦੀ ਨੂੰ ਲੈ ਕੇ ਆਏ ਨੇ। ਵੀਡੀਓ ਐਂਡ ਤੱਕ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।